ਤੇ ਸਭ ਤੋਂ ਵੱਡੇ ਵਧਾਈ ਦੇ ਪਾਤਰ ਨੇ ਸਤਿਗੁਰੂ ਕਬੀਰ ਟਾਈਗਰ ਫੋਰਸ ਦੇ ਮੁਖੀ ਅਰੁਣ ਸੰਦਲ ਜੀ, ਜਿਹੜੇ ਹਰ ਵਾਰ ਏਦਾਂ ਹੀ ਆਪਣੇ ਮੂਲ ਨਿਵਾਸੀ ਰਹਿਬਰਾਂ ਦੇ ਪ੍ਰੋਗਰਾਮ ਕਰਕੇ ਉਹਨਾਂ ਦੀ ਵਿਚਾਰਧਾਰਾ ਜਿਹੜੀ ਹੈ ਉਹ ਘਰ ਘਰ ਤੱਕ ਪਹੁੰਚਾਉਂਦੇ ਆ। ਤੇ ਮੈਂ ਇਸ ਮੰਚ ਤੋਂ ਸਿਰਫ ਇੱਕ ਹੀ ਸੁਨੇਹਾ ਆਪਣੀਆਂ ਭੈਣਾਂ ਨੂੰ ਤੇ ਆਪਣੇ ਭਰਾਵਾਂ ਨੂੰ ਦੇਣਾ ਚਾਹੂੰਗਾ ਕਿ ਆਪਣੇ ਰਹਿਬਰਾਂ ਦੀ ਜੈ ਜੈ ਕਰਨ ਦੇ ਨਾਲ ਉਹਨਾਂ ਦੇ ਵਿਚਾਰਾਂ ਤੇ ਵੀ ਅਮਲ ਕਰਿਆ ਕਰੋ, ਕਿਉਂਕਿ ਭਗਵਾਨ ਵਾਲਮੀਕੀ ਨੇ ਯੋਗ ਵਸ਼ਿਸ਼ਟ ਦੇ ਵਿੱਚ ਇੱਕ ਸ਼ਲੋਕ ਲਿਖਿਆ ਕਿ ਗਿਆਨ ਹੀ ਸੰਸਾਰ ਦਾ ਮੂਲ ਆਧਾਰ ਹੈ। ਅਸੀਂ ਆਪਣੇ ਰਹਿਬਰਾਂ ਦੀ ਇੱਕ ਹੀ ਗੱਲ ਤੇ ਪਹਿਰਾ ਦੇ ਲਈਏ ਤਾਂ ਅਸੀਂ ਆਪਣੇ ਆਪ ਨੂੰ, ਆਪਣੇ ਸਮਾਜ ਦਾ ਪਾਰ ਉਤਾਰਾ ਕਰ ਸਕਦੇ ਹਾਂ। ਤੇ ਅੱਜ ਫਿਰ ਇੱਕ ਵਾਰ ਇਸ ਮੰਚ ਤੇ ਖੜੇ ਭਗਵਾਨ ਵਾਲਮੀਕੀ ਵੈਲਫੇਅਰ ਕਮੇਟੀ ਦੇ ਪ੍ਰੈਜ਼ੀਡੈਂਟ ਸੋਮਾ ਗਿੱਲ ਜੀ, ਸਮਰਾਟ ਜੀ, ਬੱਬਲ ਜੀ ਤੇ ਅਰੁਣ ਸੰਦਲ ਜੀ ਦੀ ਸਾਰੀ ਟੀਮ, ਨਾਲ ਲਲਿਤ ਅੰਬੇਦਕਰ ਜੀ, ਐਡਵੋਕੇਟ ਵਿਜੇ ਬੱਦਲ ਜੀ, ਆਪ ਦੇ ਸੀਨੀਅਰ ਲੀਡਰ ਗਿੱਲ ਸਾਹਿਬ, ਅਮਿਤ ਸੱਭਰਵਾਲ ਜੀ ਤੇ ਖਾਸ ਤੌਰ ਤੇ ਸਾਡੇ ਨਿਊਜ਼ ਬਾਈ ਦੇ ਸੱਲਨ ਸਾਹਿਬ ਤੇ ਸਾਰੇ ਮੇਰੇ ਵੀਰਾਂ ਨੂੰ ਇੱਕ ਵਾਰੀ ਫੇਰ ਭਗਵਾਨ ਵਾਲਮੀਕੀ ਦੇ ਪ੍ਰਗਟ ਉਤਸਵ ਦੇ ਸੰਬੰਧ ਦੇ ਵਿੱਚ ਜਿਹੜਾ ਸਮਾਰੋਹ ਕਰਾਇਆ ਗਿਆ, ਉਹਦੀਆਂ ਲੱਖ ਲੱਖ ਵਧਾਈਆਂ। ਜੈ ਭੀਮ।
ਬਹੁਤ ਬਹੁਤ।